ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੀ ਵੀਡੀਓ ਦੇ ਵਿੱਚ ਆਪਾਂ ਦੇਖਿਆ ਸੀ ਘੜਸਾਣੇ ਤੋਂ ਲੈ ਕੇ ਖਾਜੂਵਾਲੇ ਤੱਕ ਦਾ ਸਫ਼ਰ, ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਖਾਜੂਵਾਲੇ ਤੋਂ ਲੈ ਕੇ ਵਾਇਆ ਬੱਜੂ ਹੋ ਕੇ ਬੀਕਾਨੇਰ ਤੱਕ। ਤੇ ਆਪਾਂ ਖਾਜੂਵਾਲੇ ਤੋਂ ਸ਼ੁਰੂਆਤ ਕੀਤੀ ਆ, ਖਾਜੂਵਾਲੇ ਤੋਂ ਚੱਲ ਕੇ ਤੇ ਇਸ ਸਮੇਂ ਇਹ ਜਿਹੜਾ ਰੋਡ ਆ, ਇਹ ਅੱਗੇ ਬੀਕਾਨੇਰ ਜਾਂਦਾ ਹੈ ਵਾਇਆ ਪੁਗਲ ਹੋ ਕੇ, ਤੇ ਆਪਾਂ ਉਸ ਰੋਡ ਤੇ ਚੱਲ ਰਹੇ ਆ। ਇਹ ਸਾਰਾ ਜਿਹੜਾ ਦੋਸਤੋ ਏਰੀਆ ਹੈ, ਇਹ ਰੇਤਲਾ ਏਰੀਆ ਟਿੱਬਿਆਂ ਵਾਲਾ। ਤੇ ਇਹਦੇ ਤੇ ਆਪਾਂ ਇੱਕ ਛੋਟੀ ਜਿਹੀ ਵੀਡੀਓ ਪਾਈ ਸੀ ਕਿ ਇਹਦੇ ਆਸੇ-ਪਾਸੇ ਦੋਨਾਂ ਪਾਸੇ ਬਹੁਤ ਜ਼ਿਆਦਾ ਜਿਹੜੇ ਦਰਖਤ ਲਗਾਏ ਜਾ ਰਹੇ ਆ ਤੇ ਉਹਨਾਂ ਦੀ ਬਹੁਤ ਵਧੀਆ ਤਰੀਕੇ ਦੇ ਨਾਲ ਸਾਂਭ ਸੰਭਾਲ ਵੀ ਕੀਤੀ ਜਾ ਰਹੀ ਆ। ਇਹ ਸਾਰਾ ਜਿਹੜਾ ਤੁਸੀਂ ਏਰੀਆ ਦੇਖ ਰਹੇ ਹੋ, ਇਹ ਖਾਜੂਵਾਲਾ ਤੇ ਬੀਕਾਨੇਰ ਰੋਡ ਆ। ਇਹ ਇੱਕ ਰਸਤੇ ਦੇ ਵਿੱਚ ਪਿੰਡ ਆ। ਦੇਖੋ, ਪਿੰਡ ਦੀ ਆਬਾਦੀ ਘੱਟ ਆ ਤੇ ਕਿੰਨਾ ਖੁੱਲ੍ਹਾ ਡੁੱਲ੍ਹਾ ਪਿੰਡ ਦਾ ਏਰੀਆ ਹੈ। ਤੇ ਸਾਰਾ ਜਿਹੜਾ ਏਰੀਆ ਦੋਸਤੋ, ਇਹ ਰੇਤਲਾ ਏਰੀਆ ਹੈ। ਜਿਹੜਾ ਖਾਜੂਵਾਲੇ ਤੋਂ ਪੁਗਲ ਪੈਂਦਾ, ਇਹ ਵੀ ਲਗਭਗ 30 ਕੁ ਕਿਲੋਮੀਟਰ ਦੀ ਦੂਰੀ ਤੇ ਆ। ਤੇ ਆਪਾਂ ਸਭ ਤੋਂ ਪਹਿਲਾਂ ਇੱਥੇ ਪਹੁੰਚੇ ਆ ਪੁਗਲ। ਇਹ ਪੁਗਲ ਦੇ ਵਿੱਚ ਆਪਾਂ ਐਂਟਰੀ ਕਰ ਰਹੇ ਆ। ਇਹ ਪੁਗਲ ਇੱਕ ਛੋਟੀ ਜਿਹੀ ਮੰਡੀ ਹੈ, ਜ਼ਿਲ੍ਹਾ ਬੀਕਾਨੇਰ ਦੀ ਮੰਡੀ ਆ ਦੋਸਤੋ। ਤੇ ਇੱਥੋਂ ਜਿਹੜਾ ਗੋੜੂ ਬੱਜੂ ਉਧਰ ਨੂੰ ਵੀ ਰਸਤਾ ਜਾਂਦਾ ਹੈ ਤੇ ਸਾਹਮਣੇ ਸ਼ਹਿਰ ਦੇ ਵਿੱਚ ਦੀ ਹੋ ਕੇ ਤੇ ਵਾਪਸ ਉਸੇ ਹਾਈਵੇ ਤੇ ਚੜ੍ਹ ਜਾਂਦਾ ਜਿਹੜਾ ਇੱਥੋਂ ਬੀਕਾਨੇਰ ਨੂੰ ਜਾਂਦਾ ਹੈ। ਤੇ ਇਹ ਆਪਾਂ ਦੋਸਤੋ ਇਸ ਸਮੇਂ ਕ੍ਰਾਸ ਕੀਤਾ ਪੁਗਲ ਨੂੰ, ਤੇ ਪੁਗਲ ਕ੍ਰਾਸ ਕਰਕੇ ਇਹ ਬਾਹਰਲੇ ਪਾਸੇ ਇੱਕ ਢਾਬਾ, ਤੇ ਦੁਪਹਿਰ ਦਾ ਟਾਈਮ ਹੋ ਗਿਆ ਤੇ ਇੱਥੋਂ ਆਪਾਂ ਰੋਟੀ ਖਾਧੀ ਹੈ ਦੁਪਹਿਰ ਦੀ, ਤੇ ਬੜਾ ਵਧੀਆ ਮਾਹੌਲ, ਦੇਸੀ ਖਾਣਾ ਇੱਥੋਂ ਦਾ ਖਾ ਕੇ ਤੇ ਉਸ ਤੋਂ ਬਾਅਦ ਆਪਾਂ ਚੱਲੇ ਆਂ ਅੱਗੇ ਬੱਜੂ ਵੱਲ ਨੂੰ। ਇਹ ਦੋਸਤੋ ਜਿਹੜਾ ਰੋਡ ਆ, ਇਹ ਬਾਪ ਜੋਧਪੁਰ ਤੱਕ ਜਾਂਦਾ ਹੈ ਅੱਗੇ, ਤੇ ਇਹ ਭਾਰਤਮਾਲਾ ਰੋਡ ਆ। ਇਹ ਰੋਡ ਦੇ ਉੱਪਰ ਦੋਨਾਂ ਪਾਸੇ ਸਾਰਾ ਤਕਰੀਬਨ ਹੀ ਰੇਤਲਾ ਏਰੀਆ ਹੈ। ਤੇ ਇਹ ਤੁਸੀਂ ਦੇਖ ਰਹੇ ਹੋ ਦੋਨਾਂ ਪਾਸੇ ਟਿੱਬੇ ਆ। ਦੋਸਤੋ, ਜਿਹੜੇ ਟਿੱਬੇ ਨੇ ਇਹ ਵੀ ਆਪਣੀ ਜਗ੍ਹਾ ਬਦਲਦੇ ਆ। ਉਹ ਕਿਵੇਂ ਬਦਲਦੇ ਆ? ਜਦੋਂ ਹਨੇਰੀ ਚੱਲਦੀ ਰਹਿੰਦੀ ਹੈ, ਚੱਲਦੀ ਰਹਿੰਦੀ ਆ, ਤੇ ਇੱਕ ਪਾਸੇ ਵਾਲੀ ਜਿਹੜੀ ਰੇਤ ਆ, ਉਹ ਇਕੱਠੀ ਦੂਜੇ ਪਾਸੇ ਹੋਣੀ ਸ਼ੁਰੂ ਹੋ ਜਾਂਦੀ ਆ, ਤੇ ਇਸੇ ਤਰ੍ਹਾਂ ਇਹ ਹੌਲੀ ਹੌਲੀ ਕਰਕੇ ਆਪਣੀ ਜਿਹੜੀ ਜਗ੍ਹਾ ਉਸ ਨੂੰ ਟਿੱਬੇ ਬਦਲਦੇ ਰਹਿੰਦੇ ਆ। ਇਹ ਸਾਰਾ ਸੁੰਨਸਾਨ ਏਰੀਆ ਵੇਖਣ ਨੂੰ ਲੱਗਦਾ ਹੈ ਤੇ ਦੋਨਾਂ ਪਾਸੇ ਟਿੱਬੇ ਆ ਤੇ ਬਹੁਤ ਜ਼ਿਆਦਾ ਹਵਾ ਹਨੇਰੀ ਚੱਲ ਰਹੀ ਆ। ਇੱਥੇ ਪੈਟਰੋਲ ਪੰਪ ਆ ਤੇ ਇੱਥੋਂ ਆਪਾਂ ਪੈਟਰੋਲ ਪਵਾਇਆ। ਇਹ ਦੋਸਤੋ ਪੈਟਰੋਲ ਪੰਪ ਵੀ ਜਿਹੜਾ ਇਹ Dantor ਕ੍ਰਾਸ ਕਰਕੇ ਆਉਂਦਾ ਹੈ। ਕਾਫੀ ਦੂਰੀ ਤੇ ਨੇ ਪੈਟਰੋਲ ਪੰਪ ਵੀ ਇਸ ਰੋਡ ਤੇ, ਤੇ ਬਹੁਤ ਜ਼ਿਆਦਾ ਘੱਟ ਟ੍ਰੈਫਿਕ ਮਿਲੇਗਾ ਇਸ ਰੋਡ ਤੇ ਜਦੋਂ ਆਪਾਂ ਸਫ਼ਰ ਕਰਾਂਗੇ। ਇੱਥੋਂ ਦੋਸਤੋ ਆਪਾਂ Dantor ਨੂੰ ਕ੍ਰਾਸ ਕਰਕੇ ਤੇ ਇਹ ਗੋੜੂ ਦੇ ਕੋਲੋਂ ਆਪਾਂ ਖੱਬੇ ਪਾਸੇ ਟਰਨ ਕਰਕੇ ਇੱਥੋਂ ਬੱਜੂ ਨੂੰ ਜਾਵਾਂਗੇ। ਲਗਭਗ ਇੱਥੋਂ 25-30 ਕਿਲੋਮੀਟਰ ਦੀ ਦੂਰੀ ਆ ਜਿਹੜੀ ਬੱਜੂ ਦੀ ਆ।
ਤੇ ਇਹ ਸਟੇਟ ਹਾਈਵੇ ਆ ਰਾਜਸਥਾਨ ਦਾ, ਜਿਹਦੇ ਉੱਪਰ ਆਪਾਂ ਚੱਲ ਰਹੇ ਹਾਂ। ਇਹ ਕੁਛ ਥਾਵਾਂ ਤੇ ਤੁਸੀਂ ਦੇਖ ਰਹੇ ਹੋਵੋਗੇ ਕਿ ਤੁਹਾਨੂੰ ਹਰਿਆਲੀ ਵੀ ਨਜ਼ਰ ਆ ਰਹੀ ਹੋਵੇਗੀ ਤੇ ਇੱਕ ਪਾਸੇ ਰੇਤਲਾ ਤੇ ਕਿਸੇ ਕਿਸੇ ਹਿੱਸੇ ਦੇ ਵਿੱਚ ਇਹ ਨਰਮੇ ਦੀ ਬਿਜਾਈ ਵੀ ਹੈ। ਨਰਮੇ ਦੀ ਬਿਜਾਈ ਦਾ ਕਾਰਨ ਤੁਸੀਂ ਇਹ ਨਹਿਰ ਦੇਖ ਰਹੇ ਹੋ। ਇਹ ਉਹੀ ਨਹਿਰ ਆ ਜਿਹੜੀ ਹਰੀਕੇ ਹੈੱਡ ਤੋਂ ਨਿਕਲਦੀ ਹੈ, ਜਿਹਨੂੰ ਰਾਜ ਕਨਾਲ ਜਾਂ ਇੰਦਰਾ ਗਾਂਧੀ ਨਹਿਰ ਕਿਹਾ ਜਾਂਦਾ ਹੈ। ਇਹ ਅੱਗੇ ਦੋਸਤੋ ਜੈਸਲਮੇਰ ਵੱਲ ਨੂੰ ਜਾ ਰਹੀ ਆ। ਇਹ ਹਰੀਕੇ ਹੈੱਡ ਚੋਂ ਨਿਕਲਣ ਵਾਲੀ ਨਹਿਰ ਆ ਤੇ ਇਹ ਬੱਜੂ ਤੋਂ ਲਗਭਗ 6-7 ਕਿਲੋਮੀਟਰ ਪਹਿਲਾਂ ਆਉਂਦੀ ਆ, ਬੱਜੂ ਦੇ ਬਿਲਕੁਲ ਨੇੜੇ ਤੋਂ ਨਿਕਲਦੀ ਹੈ ਨਹਿਰ। ਤੇ ਇਸ ਕਰਕੇ ਇੱਥੇ ਕਿਤੇ ਕਿਤੇ ਆਪਾਂ ਦੇਖ ਰਹੇ ਹਾਂ ਕਿ ਨਰਮੇ ਦੀ ਖੇਤੀ ਵੀ ਹੈ, ਕਿਉਂਕਿ ਨਹਿਰੀ ਪਾਣੀ ਜਿਹੜਾ ਇੱਥੇ ਉਪਲਬਧ ਆ। ਤੇ ਉਸ ਤੋਂ ਬਾਅਦ ਆਪਾਂ ਪਹੁੰਚੇ ਹਾਂ ਬੱਜੂ। ਇਹ ਬੱਜੂ ਇੱਕ ਮੰਡੀ ਆ ਤੇ ਇਹਨੂੰ ਬੱਜੂ ਖਾਲਸਾ ਵੀ ਕਿਹਾ ਜਾਂਦਾ ਹੈ। ਇਹ ਬੱਜੂ ਜਿਹੜੇ ਸੀ ਦੋ ਪਿੰਡ ਸੀ ਤੇ ਇਹਨੂੰ ਪ੍ਰਮੁੱਖ ਕਿਹਾ ਗਿਆ ਤੇ ਇਸ ਕਰਕੇ ਇਸ ਦੇ ਨਾਮ ਦੇ ਨਾਲ ਆ ਜਿਹੜਾ ਅੱਗੇ ਖਾਲਸਾ ਲਾਇਆ ਗਿਆ, ਕਿਉਂਕਿ ਖਾਲਸਾ ਜਿਹੜਾ ਉਹ ਮੋਢੀ ਨੂੰ ਕਿਹਾ ਜਾਂਦਾ ਹੈ ਤੇ ਉਸ ਕਰਕੇ ਇਸ ਨੂੰ ਬੱਜੂ ਖਾਲਸਾ ਬੋਲਿਆ ਜਾਂਦਾ ਹੈ। ਇਹ ਬੱਜੂ ਤੋਂ ਦੋਸਤੋ ਹੁਣ ਆਪਾਂ ਚੱਲੇ ਹਾਂ ਅੱਗੇ ਬੀਕਾਨੇਰ ਨੂੰ। ਤੇ ਇਹ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਰੋਡ ਦੇਖ ਰਹੇ ਹੋ, ਇਹ ਬੀਕਾਨੇਰ ਰੋਡ ਆ ਜਿਹੜਾ ਬੱਜੂ ਤੋਂ ਜਾਂਦਾ ਹੈ। ਤੇ ਉਸ ਤੋਂ ਬਾਅਦ ਆਪਾਂ ਅੱਗੇ ਜਿਹੜਾ ਇਹ ਜੈਸਲਮੇਰ ਬੀਕਾਨੇਰ ਹਾਈਵੇ ਆ ਜਾਂਦਾ ਹੈ, ਉਸ ਦੇ ਉੱਪਰ ਚੜ੍ਹਾਂਗੇ। ਇਹ ਸੱਜੇ ਪਾਸੇ ਜਿਹੜਾ ਰੋਡ ਜਾ ਰਿਹਾ ਹੈ, ਇਹ ਜੈਸਲਮੇਰ ਨੂੰ ਜਾ ਰਿਹਾ ਤੇ ਆਪਾਂ ਜਾਣਾ ਹੈ ਬੀਕਾਨੇਰ ਨੂੰ। ਤੇ ਆਪਾਂ ਇੱਥੋਂ ਖੱਬੇ ਪਾਸੇ ਐਂਟਰੀ ਕਰਦੇ ਹਾਂ। ਖੱਬੇ ਪਾਸੇ ਐਂਟਰੀ ਕਰਕੇ ਥੋੜ੍ਹਾ ਅੱਗੇ ਚੱਲਣ ਤੋਂ ਬਾਅਦ ਕਲੈਤ ਮੰਡੀ ਆਉਂਦੀ ਆ ਰਾਜਸਥਾਨ ਦੀ। ਇਹ ਵੀ ਦੋਸਤੋ ਬੜੀ ਮਸ਼ਹੂਰ ਮੰਡੀ ਆ। ਤੇ ਦੋਸਤੋ, ਵੀਡੀਓ ਦੇ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿ ਤੁਸੀਂ ਕਿਹੜੇ ਏਰੀਏ ਤੋਂ ਜਿਹੜੀ ਆਪਣੀ ਇਸ ਵੀਡੀਓ ਨੂੰ ਦੇਖ ਰਹੇ ਹੋ ਤੇ ਦੋਸਤਾਂ ਦੇ ਨਾਲ ਸਾਂਝੀ ਵੀ ਜ਼ਰੂਰ ਕਰਿਆ ਜੇ। ਇਹ ਦੋਸਤੋ ਸਾਰਾ ਏਰੀਆ ਜਿਹੜਾ ਕਲੈਤ ਦਾ ਆਪਾਂ ਇੱਥੋਂ ਕ੍ਰਾਸ ਕਰ ਰਹੇ ਹਾਂ।
ਜਿਸ ਤਰ੍ਹਾਂ ਆਪਾਂ ਬੱਜੂ ਏਰੀਆ ਦੇਖਿਆ ਸੀ, ਉੱਧਰਲਾ ਏਰੀਆ ਸਾਰਾ ਰੇਤਲਾ ਸੀ ਤੇ ਇੱਧਰਲਾ ਜਿਹੜਾ ਇਹ ਥੋੜ੍ਹਾ ਏਰੀਆ ਹੈ, ਉਸ ਦਾ ਮਾਹੌਲ ਬਦਲ ਗਿਆ ਹੈ। ਇੱਥੋਂ ਦੋਸਤੋ ਹੁਣ ਆਪਾਂ ਬੀਕਾਨੇਰ ਵੱਲ ਨੂੰ ਸਫ਼ਰ ਕਰ ਰਹੇ ਹਾਂ ਤੇ ਬੜਾ ਸੋਹਣਾ ਮਾਹੌਲ ਆ। ਇਹ ਜਿਹੜਾ ਹਾਈਵੇ ਆ, ਬੀਕਾਨੇਰ ਤੋਂ ਅੱਗੇ ਇੱਧਰ ਜੈਸਲਮੇਰ ਵੱਲ ਨੂੰ ਜਾਂਦਾ ਹੈ ਤੇ ਆਪਾਂ ਬੀਕਾਨੇਰ ਵੱਲ ਨੂੰ ਜਾ ਰਹੇ ਹਾਂ। ਲਗਭਗ ਦੋਸਤੋ ਆਪਾਂ ਬੀਕਾਨੇਰ ਦੇ ਪਹੁੰਚ ਗਏ ਹਾਂ। ਇਹ ਮਹਾਰਾਜਾ ਗੰਗਾ ਸਿੰਘ ਯੂਨੀਵਰਸਿਟੀ ਹੈ, ਬਹੁਤ ਵੱਡੀ ਬੀਕਾਨੇਰ ਦੀ। ਇਹ ਬੀਕਾਨੇਰ ਦੇ ਬਾਹਰਲੇ ਪਾਸੇ ਬਣੀ ਹੋਈ ਹੈ। ਤੇ ਦੋਸਤੋ, ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਉਹ ਰੂਟ ਘੁਮਾਇਆ ਕਿ ਜਿਹੜਾ ਖਾਜੂਵਾਲੇ ਤੋਂ ਸ਼ੁਰੂ ਹੋ ਕੇ ਵਾਇਆ ਪੋਗਲ, Dantor, ਬੱਜੂ ਹੋ ਕੇ ਤੇ ਵਾਪਸੀ ਆਪਾਂ ਬੀਕਾਨੇਰ ਤੱਕ ਦੀ ਕੀਤੀ ਆ। ਵੀਡੀਓ ਵਧੀਆ ਲੱਗੀ, ਅੱਗੇ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ। ਧੰਨਵਾਦ।